ਹਾਂਜੀ ਦੋਸਤੋ, ਆਪਾਂ ਦਿਖਾਉਣ ਲੱਗਿਆ ਤੁਹਾਨੂੰ ਬੱਕਰਾ। ਬਾਪੂ ਜੀ, ਆਪਣਾ ਬੱਕਰਾ ਆ ਰੱਖਿਆ ਜੀ, ਮਾੜਾ ਲਵੇ ਲਾ ਲਓ।
ਹਾਂਜੀ। ਮੈਨੂੰ ਯਾਰ ਬੋਲਣਾ ਨਹੀਂ ਹੋਇਆ।
ਕੁਛ ਨੀ ਹੁੰਦਾ, ਕੁਛ ਨੀ ਹੁੰਦਾ, ਬੋਲਣ ਨੂੰ ਕੀ ਹੈ ਜੀ।
ਜਿੰਨੀ ਮੈਂ ਜਿਵੇਂ
ਹਾਂਜੀ ਬਾਪੂ, ਸਤਿ ਸ੍ਰੀ ਅਕਾਲ ਆ ਜੀ ਪਹਿਲਾਂ ਤਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ ਆਪਣਾ?
ਚੱਕ ਰਾਮ ਸਿੰਘ ਵਾਲਾ,
ਚੱਕ ਰਾਮ ਸਿੰਘ ਵਾਲਾ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ। ਬੱਕਰਾ ਬਾਪੂ ਜੀ ਕੈ ਦੰਦ ਹੋ ਗਿਆ ਆਪਣਾ ਇਹ?
ਇਹ ਚਾਰ ਦੰਦ ਆ।
ਚਾਰ ਦੰਦ ਹੋ ਗਿਆ ਜੀ। ਠੀਕ ਹੈ ਜੀ। ਕਿੰਨੀ ਕੀਮਤ ਕਰਦੇ ਹੋ ਬਾਪੂ ਜੀ?
ਕੀਮਤ ਇਹਦੀ ਕਰਦੇ ਆ ਅਸੀਂ 25,000 ਰੁਪਿਆ।
25,000 ਰੁਪਏ ਜੀ। ਠੀਕ ਆ ਬਾਪੂ ਜੀ। ਕਈ ਗੱਲ ਜੇ ਕਹਿੰਦਾ ਬੰਦਾ ਕੋਈ ਲੈਣਾ ਚਾਹੁੰਦਾ ਹੋਵੇ, ਆਪਣਾ ਨੰਬਰ ਬੋਲ ਦੇ।
ਨੰਬਰ 75892 71758।
ਹਾਂ, ਨੰਬਰ ਬੋਲ ਦੇ। ਓਕੇ ਜੀ। ਓਕੇ ਜੀ। ਲੈ ਬਾਈ ਜੀ, ਬਾਈ ਨਾਲ ਬਾਪੂ ਜੀ ਨਾਲ ਕਰ ਲਿਓ ਕਨੈਕਟ। ਬਾਪੂ ਲਈ ਬੱਕਰਾ ਬਹੁਤ ਸੋਹਣਾ ਪਕਿਆਊਗਾ। ਠੀਕ ਆ, ਇਹੋ ਮੇਮਣਾ ਵੀ ਪਕਿਆਊਗਾ। ਓਕੇ ਜੀ।
ਹੋਰ
ਤੇ ਸੂਈ ਆਪ ਦੋਨੇ ਜੀਆਂ ਦਾ ਠੀਕ ਆ। ਲਓ ਬਾਈ ਜੀ, ਇਹਦਾ ਪੱਠ ਵੀ ਬਾਪੂ ਲਵੇ ਬਕਿਆਊਗਾ ਬਾਈਆਂ ਲਵੇ। ਠੀਕ ਆ ਗੱਲ। ਆ ਬੱਚਾ ਹੈਗਾ ਇੱਧਰ ਖੜਾ ਬਾਈ ਜੀ ਇੱਕ ਬੱਕਰਾ। ਹਾਂਜੀ, ਯੈਸ, ਠੀਕ ਆ। ਲਓ ਬਾਈ ਜੀ, ਬੱਚਾ ਬਹੁਤ ਸੋਹਣਾ ਹੈਗਾ।
ਲਿਆਓ ਫੋਟੋ ਵਿੱਚ।
ਠੀਕ ਆ, ਬਾਈਆਂ ਬਾਪੂ ਦਾ ਨੰਬਰ ਦਿੱਤਾ ਗਾ, ਕਨੈਕਟ ਕਰ ਲਿਓ ਜੇ ਕਿਸੇ ਭੈਣ ਭਾਈ ਨੇ ਲੈਣਾ ਹੋਵੇ। ਬਹੁਤ ਸੋਹਣਾ ਬੱਚਾ ਹੈਗਾ। ਆਹ ਬੱਕਰੀ ਦਾ ਹੈਗਾ 18,000 ਰੁਪਏ ਜੀ। ਠੀਕ ਆ ਜੀ। ਮੰਗਿਆ ਬਾਈ ਨੇ 18,000 ਰੁਪਏ, ਦੇਣ ਲੈਣ ਹੋ ਜਾਊਗਾ।
ਕਿਹੜਾ ਪਿੰਡ ਆ? ਕਿਹੜਾ ਪਿੰਡ ਆ?
ਹਾਂਜੀ, ਠੀਕ ਆ ਜੀ।
ਪਥਰਾਵਾ ਪੱਕਾ।
ਓਕੇ ਜੀ। ਠੀਕ ਆ ਜੀ। ਬਾਪੂ ਜੀ, ਘਰੇ ਵੀ ਰੱਖੇ ਹੋਏ ਨੇ ਪਸ਼ੂ ਆਪਣੇ ਲਵੇ?
ਘਰੇ ਹੈਗੀਆਂ ਬੱਕਰੀਆਂ ਦੋ ਵਾਲੀਆਂ ਵਧੀਆ ਮੀਟ ਵਾਲਾ।
ਅੱਛਾ ਜੀ। ਠੀਕ ਆ ਬਾਪੂ ਜੀ। ਕੰਮ ਕਾਰ ਠੀਕ ਆ ਬਾਪੂ ਜੀ?
ਠੀਕ ਠਾਕ।
ਕਿਹੜੇ ਦੇਖਣ ਵਾਲੇ ਭਾਈ ਨੇ ਸਾਰਿਆਂ ਨੂੰ ਦੱਸ ਦਿਓ ਬਈ ਕੰਮ ਕਾਰ ਕਿਵੇਂ ਆ।
ਠੀਕ ਹੈ, ਠੀਕ ਹੈ।
ਵਿੱਚ ਬੰਦੇ ਕਹਿੰਦੇ ਨੇ ਕੰਮ ਮਾੜਾ ਹੈਗਾ, ਕੰਮ ਮਾੜਾ ਤਾਂ ਨਹੀਂ ਹੈਗਾ ਜੇ ਬੰਦਾ ਕਰਨ।
ਨਹੀਂ ਨਹੀਂ ਨਹੀਂ, ਕੋਈ ਮਾੜਾ ਨਹੀਂ, ਵਧੀਆ।
ਵਧੀਆ ਬਾਪੂ ਜੀ।
ਹਾਂ,
ਨਾ ਨਾ, ਗੱਲ ਸਹੀ ਹੈ ਜੀ।
ਇਹਦਾ ਵਧੀਆ, ਨਾਲੇ ਇੱਧਰ ਪਾਇਆ ਤੁਰਾ ਫੇਰਾ ਹੋ ਜਾਂਦਾ ਨੇ ਬੰਦੇ ਦਾ।
ਸਹੀ ਗੱਲ ਹੈ ਜੀ। ਬਾਈ ਜੀ, ਇੱਧਰ ਚੱਕ ਕੇ ਮਾੜਾ ਜਿਹਾ।
ਹੋਰ ਚੱਕ।
ਠੀਕ ਆ। ਕੰਮ ਕਾਰ ਵਿੱਚ ਲੋਕਾਂ ਨੇ ਕਹਿਣਾ ਧੰਦਾ ਮਾੜਾ ਬਣਾਤਾ, ਕਿਹਨੂੰ ਕਰਨਾ ਨਹੀਂ ਆਉਂਦਾ।
ਇਹ ਤਾਂ ਬਾਈ ਬਹੁਤ ਵਧੀਆ ਚੀਜ਼ ਆ, ਜਦੋਂ ਮਰਜ਼ੀ ਤੁਰਿਆ ਆਉਂਦਾ, ਭਾਵੇਂ ਦਾ ਪੈਸੇ ਵੱਟਦਾ।
ਹਾਂਜੀ, ਸਹੀ ਗੱਲ ਹੈ ਜੀ।
ਹਾਂ ਹਾਂਜੀ ਹਾਂਜੀ,
ਸਿਉਨੇ ਦੇ ਸਿੰਘ ਨੇ ਜੀ। ਸਹੀ ਗੱਲ ਹੈ ਜੀ। ਲਓ ਜੀ, ਤੁਸੀਂ ਬਾਈ ਬਾਪੂ ਜੀ ਨਾਲ ਕਰ ਲਿਓ ਕਨੈਕਟ। ਕਿਸੇ ਨੇ ਬੱਕਰਾ ਤੇ ਪੱਠ ਖਰੀਦਣੀ ਹੋਵੇ, ਤੁਹਾਨੂੰ ਦਿਖਾਤੇ ਨਗ ਵਿੱਚ ਵੀਡੀਓ 'ਚ। ਬਾਪੂ ਨੂੰ ਲਾ ਲਿਓ ਫੋਨ, ਬਾਪੂ ਦੇ ਆ ਜਾਓ ਪਿੰਡ। ਠੀਕ ਹੈ ਗੱਲ, ਕਿਹਨੇ ਬੱਕਰਾ ਤੇ ਪੱਠ ਖਰੀਦਣੀ ਹੋਵੇ।
ਠੀਕ, ਧੰਨਵਾਦ ਜੀ, ਧੰਨਵਾਦ।
ਧੰਨਵਾਦ ਬਾਪੂ ਜੀ। ਓਕੇ ਜੀ। ਦਿਖਾਉਂਦੇ ਆ ਤੁਹਾਨੂੰ ਮੰਡੀ ਦਾ ਕੱਢ ਕੇ ਦਿਖਾਉਂਦੇ ਆ ਗੇੜਾ। ਕੰਮ ਕਾਰ ਇੱਧਰ ਹੁੰਦੀ ਹੈ ਐਂਟਰੀ ਫੀਸ। ਆ ਦੇਖੋ ਜੀ, ਐਂਟਰੀ ਫੀਸ ਹੁੰਦੀ ਇੱਧਰ। ਕੰਮ ਕਾਰ ਬਹੁਤ ਵਧੀਆ ਕੰਮ ਆ ਰਿਹਾ। ਆ ਗਈਆਂ ਦੁਕਾਨਾਂ ਇੱਧਰ।
ਬ੍ਰੈਡ ਪਕੌੜੇ, ਚਾਹਾਂ, ਦੁਕਾਨਾਂ ਲੱਗੀਆਂ ਹੋਈਆਂ ਨੇ ਬਾਈਆਂ ਨੇ। ਠੀਕ ਆ ਜੀ। ਬਹੁਤ ਵੱਡਾ ਬਾਜ਼ਾਰ ਲੱਗਿਆ ਹੋਇਆ ਹੈਗਾ। ਠੀਕ ਹੈ ਜੀ, ਤੇ ਕਰ ਲਿਓ ਗੱਲਬਾਤ, ਮੰਡੀ ਚ ਆਉਣਾ ਬਾਈ ਨਾਲ। ਠੀਕ ਹੈ ਜੀ, ਆਉਣਾ ਪੈਣਾ ਉਰੇ। ਸਾਰਾ ਕੁਝ ਵਿਕਣ ਲਈ ਆਇਆ ਉਰੇ, ਬੱਕਰੀਆਂ, ਭੇਡਾਂ, ਭੇਡੂ, ਮੁਰਗੇ, ਕਬੂਤਰ, ਕੁੱਤੇ। ਤੇ ਆ ਬਾਈ ਨੇ ਲਾ ਰੱਖਿਆ ਦੁਕਾਨ। ਸ਼ਿੰਗਾਰ ਲੈ ਕੇ ਆਏ ਨੇ ਬੱਕਰੀਆਂ ਦਾ ਬਾਈ ਜੀ। ਜੇ ਕੋਈ ਤੁਹਾਨੂੰ ਬੱਕਰੀਆਂ ਦਾ ਸ਼ਿੰਗਾਰ ਚਾਹੀਦਾ ਹੋਵੇ, ਬਾਈਆਂ ਲਵੋਂ ਲਿਜਾ ਸਕਦੇ ਹੋ। ਦਾਤੀਆਂ ਸਭ ਕੁਝ ਮਿਲਦਾ ਬਾਈਆਂ ਲਵੇ। ਓਕੇ ਹੈਗਾ ਕੰਮ ਕਾਰ।
ਸਾਰੇ ਪਾਸੇ 500 ਤੂੰ ਜੇਬ ਚੋਂ ਕੱਢ ਲੈ, ਮੈਂ ਬੋਲਿਆ।
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਭਰਾ ਦੇ? ਠੀਕ ਹੋ ਜੀ?
ਹਾਂਜੀ।
ਠੀਕ ਹੈ ਜੀ।
ਕਿਹੜਾ ਆਹ?
ਇੱਧਰ ਢਾਬਾ, ਬ੍ਰੈਡ ਪਕੌੜੇ, ਚਾਹ, ਗਰਮਾ ਗਰਮ ਰੋਟੀ, ਪਰੌਂਠੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਜੀ ਠੀਕ ਹੋ ਜੀ? ਠੀਕ ਹੈ ਬਾਈ ਜੀ, ਇੱਧਰ ਆਇਆ ਬੱਕਰੀਆਂ ਦਾ ਸ਼ਿੰਗਾਰ, ਠੀਕ ਹੈ।